ਰੱਖ ਬਾਗ ਦੀ ਤੁਸੀਂ ਗੱਲ ਕੀਤੀ ਹੁਣੇ, ਸੋ ਰੱਖ ਬਾਗ ਦੇ ਵਿੱਚ ਇੱਕ ਐਨਜੀਟੀ ਦਾ ਇਸ਼ੂ ਸੀ, ਉਹਦੇ ਵਿੱਚ ਉਹ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਵਿੱਚ ਅਸੀਂ ਹੀਰੋ ਸਾਈਕਲਸ ਨੂੰ ਅ, ਰੱਖ ਬਾਗ ਜਿਹੜਾ ਸੀ ਮੇਨਟੇਨੈਂਸ ਦਿੱਤਾ ਸੀ।
ਜੀ ਸਰ। ਜੀ।
ਸੋ ਉਹਦੇ ਵਿੱਚ ਕੁਝ ਵਿਅਕਤੀਆਂ ਨੇ ਉਹਦੇ ਵਿੱਚ ਇਹਦੀ ਕਮਰਸ਼ੀਅਲਾਈਜੇਸ਼ਨ ਦੇ ਉੱਤੇ ਅ, ਇਤਰਾਜ਼ ਉਠਾਇਆ ਸੀ।
ਜੀ।
ਸੋ ਉਹ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ। ਉਹ ਹੀਰੋ ਸਾਈਕਲ ਨੇ ਉਹਨੂੰ ਬੜਾ ਸੋਹਣਾ ਮੇਨਟੇਨ ਕੀਤਾ ਹੋਇਆ ਸੀ ਤੇ ਹੁਣ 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 ਥੋੜਾ ਜਿਹਾ, ਕਿਉਂਕਿ ਜਦੋਂ ਐਨਜੀਟੀ ਦੇ ਡਿਸੀਜਨ ਤੋਂ ਬਾਅਦ ਫਿਰ ਥੋੜਾ ਜਿਹਾ ਉਹਨਾਂ ਦਾ ਵੀ ਅ, ਮਨ ਜਿਹੜਾ ਉਹ ਉਚਾਟ ਹੁੰਦਾ ਹੈ ਕਿ ਇਹ ਗਲਤ ਹੋ ਗਿਆ ਇਸ ਤਰ੍ਹਾਂ।
ਜੀ, ਲੋਕਾਂ ਨਾਲ ਵੀ ਗੱਲਬਾਤ ਕੀਤੀ ਸੀ ਤੁਸੀਂ? ਮਨ ਖਰਾਬ। ਜੀ।
ਸੋ ਅਸੀਂ ਉਹਨੂੰ ਵਰਕਆਊਟ ਕਰਕੇ ਜੋ ਲੀਗਲੀ ਉਹਦੇ ਵਿੱਚ ਚੀਜ਼ਾਂ ਅਲਾਊਡ ਹੈ, ਉਹ ਅਸੀਂ ਅਲਾਊ ਕਰਕੇ ਅਸੀਂ ਹੀਰੋ ਸਾਈਕਲ ਨੂੰ ਹੀ ਕਵਾਂਗੇ ਕਿ ਉਹ ਕਰਨ। ਇਸ ਤੋਂ ਬਿਨਾਂ ਹੋਰ ਜਿਹੜੀਆਂ ਗ੍ਰੀਨ ਬੈਲਟਸ ਹੈਗੀਆਂ, ਉਹ ਅਸੀਂ ਸੀ ਡਬਲ ਆਈ ਔਰ ਹੋਰ ਇੰਡਸਟਰੀ ਜਿਹੜੀਆਂ ਉਹਨਾਂ ਨੂੰ ਅਸੀਂ ਅ, ਆਪਣੇ ਨਾਲ ਲਗਾਵਾਂਗੇ।
ਦੁਬਾਰਾ ਮੇਨਟੇਨ। ਜੀ।
ਔਰ ਅ, ਤੁਸੀਂ ਰੋਜ਼ ਗਾਰਡਨ ਦੀ ਗੱਲ ਕੀਤੀ ਹੈ, ਰੋਜ਼ ਗਾਰਡਨ ਦੇ ਵਿੱਚ ਸਰ ਸਾਢੇ ਛੇ ਕਰੋੜ ਰੁਪਏ ਦਾ ਉੱਥੇ ਇੱਕ ਮਿਊਜ਼ੀਕਲ ਫਾਊਂਟੇਨ ਜਿਹੜਾ ਬੜੀ ਦੇਰ ਤੋਂ ਡਿਫੰਕਟ ਹੋਇਆ ਪਿਆ ਸੀ, ਉਹਦਾ ਅਸੀਂ ਇੱਕ ਪ੍ਰੋਜੈਕਟ ਪਾਸ ਕਰਾ ਲਿਆ ਸਮਾਰਟ ਸਿਟੀ ਵਿੱਚੋਂ।
ਜੀ। ਜੀ।
ਔਰ ਉਹਦੇ ਵਿੱਚ ਸਿਵਲ ਵਰਕਸ ਜਿਹੜੇ ਇੱਥੇ ਰਿਪੇਅਰਸ ਰਿਪੂਰਸ ਵੀ ਤਕਰੀਬਨ ਡੇਢ ਕਰੋੜ ਰੁਪਏ ਸਿਵਲ ਵਰਕਸ ਨੇ ਔਰ ਪੰਜ ਕਰੋੜ ਰੁਪਏ ਜਿਹੜਾ ਉਹ ਮਿਊਜ਼ੀਕਲ ਫਾਊਂਟੇਨ ਜਿਹੜਾ ਲੇਜ਼ਰ ਫਾਊਂਟੇਨ ਉਹ ਲੱਗੇਗਾ, ਉਹ ਵੀ ਇਨ ਪਾਈਪਲਾਈਨ ਆ ਗਿਆ ਜੀ।
ਹੋਰ ਕੋਈ ਪਾਰਕ ਜੇ ਕੋਈ ਅਡਾਪਟ ਕਰਨਾ ਚਾਹਵੇ ਤਾਂ ਉਹ ਕਿਸ ਤਰ੍ਹਾਂ adopt?
ਬਿਲਕੁਲ ਜੀ, ਹੀ is always welcome. ਜਿਵੇਂ ਐਮਪੀ ਸਾਹਿਬ ਨੇ ਸਾਨੂੰ ਸੀ ਡਬਲ ਆਈ ਵਾਲਿਆਂ ਨਾਲ ਮਿਲਾਇਆ, ਉਸੇ ਤਰੀਕੇ ਨਾਲ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਬੰਦੇ ਮਿਲਦੇ ਨੇ, ਸਾਡੇ ਕੋਲ ਲੈ ਕੇ ਆਓ, ਅਸੀਂ ਪਾਰਕ ਕੌਂਸਲ ਦੇਵਾਂਗੇ ਉਹਨੂੰ ਮੇਨਟੇਨ ਕਰਨ ਦੇ ਲਈ।
Thank you.